ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਆ, ਦੁੱਗਰੀ ਫੇਸ 1 ਅਰਬਨ ਵਿਹਾਰ, ਸ਼ੇਰਾ ਪ੍ਰਾਪਰਟੀ ਡੀਲਰ ਵਾਲੀ ਗਲੀ, ਤੇ ਗਲੀ ਦੇ ਅੰਦਰ ਇੱਕ ਇਹ ਬਣਿਆ ਹੋਇਆ ਘਰ, ਗੇਟ ਦੇ ਅੱਗੇ ਉੱਗਿਆ ਹੋਇਆ ਘਾਹ ਆਪਣੇ ਆਪ 'ਚ ਹੀ ਇੱਕ ਗਵਾਹੀ ਭਰਦਾ ਇਸ ਘਰ ਦੇ ਹਾਲਾਤਾਂ ਦੀ। ਪਰ ਇਸ ਘਰ ਦੇ ਵਿੱਚ ਇੱਕ ਇੰਜੀਨੀਅਰ ਪੁੱਤ ਰਹਿੰਦਾ ਤੇ ਇੱਕ ਪੜ੍ਹੀ ਲਿਖੀ ਧੀ ਆ। ਇੱਥੇ ਵੀਰੇ ਇੱਕ ਫੈਮਿਲੀ ਆ ਘਰ ਦੇ ਵਿੱਚ ਬਿਮਾਰ ਪਈ ਆ, ਗੇਟ ਦੇ ਬਿਲਕੁਲ ਸਾਹਮਣੇ।
ਹਾਂਜੀ, ਉਹ ਘਾਹ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਉੱਗਿਆ ਹੋਇਆ।
ਕੀ ਮਸਲਾ ਕੀ ਹੈ ਭੈਣੇ? ਇਹ ਕੋਈ ਹੈ ਨਹੀਂ ਘਰੇ ਉਹਨਾਂ ਦੇ ਹੋਰ?
ਮੁੰਡਾ ਆਇਆ, ਕਿਸੇ ਨੂੰ ਵੜਨ ਨਹੀਂ ਦਿੰਦਾ, ਲੜ ਪੈਂਦਾ ਸਾਰੇ।
ਵੀਰੇ ਸਤਿ ਸ੍ਰੀ ਅਕਾਲ। ਤੂੰ ਲੜ ਪੈਂਦਾ ਸਾਰਿਆਂ ਨਾਲ?
ਹਾਂਜੀ ਵਧੀਆ। ਨਾ ਨਾ ਨਾ, ਕਿੰਨੇ ਕੇ ਇਹਦਾ ਰੂਮਰ ਫੈਲਾਉਂਦੇ ਆ ਉਹ।
ਪਤਾ ਨਹੀਂ, ਇਹ ਸੁਣਨੇ ਚਾਹੀਏ ਗੱਲ।
ਕਿਹਨੂੰ ਮਿਲਣਾ ਤੁਸੀਂ?
ਤੁਹਾਨੂੰ ਮਿਲਣਾ ਵੀਰੇ। ਕੀ ਨਾਂ ਤੁਹਾਡਾ?
ਅੱਛਾ, ਰਜਨੀਸ਼ ਹੈ ਯਾਰ।
ਰਜਨੀਸ਼ ਵੀਰੇ।
ਹਾਂਜੀ,
ਰਜਨੀਸ਼ ਵੀਰੇ, ਭੈਣ ਨੂੰ ਕੀ ਹੋਇਆ ਹੋਇਆ ਵਾ? ਭੈਣ ਨਹੀਂ, ਪ੍ਰੋਬਲਮ ਕੀ ਹੈ ਭੈਣ ਨੂੰ ਵੈਸੇ?
ਆਓ ਤੁਸੀਂ ਅੰਦਰ ਆਓ, ਅੰਦਰ ਆਓ, ਅੰਦਰ
ਅੰਦਰ ਤਾਂ ਆਵਾਂਗੇ, ਚੱਲਦੇ ਆ।
ਅੰਦਰ ਆਓ ਨਾ।
ਕੀ ਹੋਇਆ ਭੈਣ ਨੂੰ?
ਪ੍ਰੋਬਲਮ ਹੈ, ਵੀਡੀਓ ਦੇਖੀ ਹੋਣੀ।
ਓਹੋ, ਘਰ ਦੀ ਹਾਲਤ ਕਿੰਨੀ ਮਾੜੀ ਹੋਈ ਪਈ ਹੈ ਵੀਰੇ। ਆਹ ਕਿਹਨੇ ਬਣਾਏ ਕਾਲੇ ਰੰਗ ਦੇ ਆਹ?
ਇਹ ਕ੍ਰਾਸ ਹੈ ਯਾਰ, ਕ੍ਰਿਸਚਨ ਆਪਾਂ ਕ੍ਰਿਸਚਨ ਹੈ ਨਾ।
ਅੱਛਾ, ਕ੍ਰਿਸ਼ਨ। ਕੀ ਨਾਂ ਤੁਹਾਡਾ ਪੂਰਾ?
ਰਜਨੀਸ਼ ਹੈ।
ਰਜਨੀਸ਼ ਮਸੀਹ।
ਇਹ ਉਹਨਾਂ ਤੋਂ ਪੁੱਛਿਓ ਪਹਿਲੇ, ਜਿਹੜਾ ਉਹ ਸਭ ਬੰਦੇ ਹੈ ਉਹ ਆਪੇ ਕਹਿੰਦੇ ਲੜ ਪੈਂਦਾ।
ਹੂੰ
ਇਹਨਾਂ ਨੇ ਰੂਮਰ ਫੈਲਾਇਆ ਬਹੁਤ ਜ਼ਿਆਦਾ ਪਹਿਲਾਂ ਤੋਂ। ਇਹ ਨਾ ਕਿਸੇ ਤੋਂ ਇੱਕ ਤਾਂ ਅੱਡ ਹੋ ਜਾਂਦੇ, ਉੱਪਰ ਕੁਐਸਚਨ ਇਹ ਹੁੰਦਾ ਕਿ ਦੂਜੇ ਕੋਈ ਵੀ ਆਉਂਦਾ ਨਾ, ਉਹਦੇ ਚ ਭੇੜ ਪਰੋੜੀ ਕਰਨਾ।
ਹੂੰ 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 ਹੂੰ
ਮੇਰੇ ਸਾਹਮਣੇ ਬੋਲੇ, ਕਿਹਨੂੰ ਦੇਖਿਆ ਲੜਦੇ ਹੋਏ? ਜੇ ਕਿਸੇ ਸਾਹਮਣੇ ਕੋਈ ਗੰਦ ਪਾਏਗਾ, ਆਹ ਦੇਖੋ ਇਧਰ ਕੋਈ ਗੰਦ ਪਾਏਗਾ, ਬੋਲੇਗਾ ਨਹੀਂ ਕੋਈ?
ਹੂੰ ਆ ਬੋਲੇ।
लड़ने वाली कौन सी बात होगी? कोई यहाँ पे गंद डालेगा, कोई यहाँ पे गंद डालेगा।
ਹੂੰ ਆ ਫਿਰ ਤਾਂ ਤੂੰ ਲੜੇਂਗਾ ਯਾਰ, ਆਪਦੇ ਘਰ ਦੀ ਡਿਫੈਂਡ ਤਾਂ ਕਰਦਾ ਹੀ ਹੈ ਬੰਦਾ।
लड़ना नहीं, अपने हक में तो बोलना ही है। कोई किसी ने कोई लड़ना वाली बात है तो ये कोई बात नहीं है ना किसी को इंट्रोड्यूस करना कि हाँ भाई, वो कहते बिजली महकमे में काम करते थे, ਬਿਨਾਂ ਭੈਣ ਜੀ ਦੇ ਘਰ ਜਾਣਾ, ਇਸ ਤਰੀਕੇ ਨਾਲ ਗੱਲ ਕਰਨੀ ਚਾਹੀਦੀ।
ਕਿਹੜੇ ਈਅਰ ਦੇ ਪਾਸ ਆਊਟ ਹੋ ਸੀ?
2005।
2005 ਦੇ।
हाँ, ये 2005, right.
Okay okay, 2005 ਦੇ ਵਿੱਚ ਤੁਸੀਂ ਜੀਐਨਏ ਤੋਂ ਪਾਸ ਆਊਟ ਹੈ।
She was having a difficulty in walking, मतलब उसके जो हो गया वो डायबिटीज और लेग उसकी थोड़ी वो हो गई।
ਓਹੋ ਹੋ ਹੋ, ਅੰਦਰ ਕਿੰਨੀ ਗੰਦੀ ਸਮੈਲ ਆ ਰਹੀ ਹੈ। ਉਹਦੇ ਕੋਲ ਹੀ ਆ ਰਹੀ ਸਾਰੀ ਲੈਟਰਿਨ ਲੂਟਰਿਨ ਉੱਥੇ ਕਰੀ ਜਾਂਦੀ ਆ।
क्या करेंगे, मूव नहीं किया तो उससे।
ਰਜਨੀਸ਼, ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਤੁਹਾਡਾ ਕੀ ਨਾਮ ਆ?
मेरा नाम वीना है, वीना गुप्ता।
ਵੀਨਾ, ਵੀਨਾ ਗੁਪਤਾ। ਇਹ ਰਜਨੀਸ਼ ਗੁਪਤਾ,
हाँ जी,
ਠੀਕ ਆ ਮਾਤਾ ਜੀ। ਤੇ ਉਹ ਕੁੜੀ ਦਾ ਕੀ ਨਾਂ ਜਿਹੜੀ ਉਹ ਪਈ ਆ?
वनीता।
वनीता नाम है, घर में सीटी सीटी पुकार।
ਸਵੀਟੀ ਕਹਿੰਦੇ ਆ, ਬਨੀਤਾ ਗੁਪਤਾ।
स्वीटी उठ जा।
ਸਵੀਟੀ ਭੈਣੇ, ਸਤਿ ਸ੍ਰੀ ਅਕਾਲ। ਸਵੀਟੀ, ਓਹੋ ਪਈ ਆ ਤੂੰ ਭੈਣ ਮੇਰੀ, ਇਹ ਕੀ ਹਾਲ ਹੋਇਆ ਪਿਆ ਤੇਰਾ?
3-4 साल हो गए।
3-4 ਸਾਲ ਹੋ ਗਏ। ਕਿੰਨਾ ਪੜ੍ਹੀ ਹੈ ਭੈਣੇ ਤੂੰ?
ਇੰਟਰ ਕੀ ਹੈ।
ਇੰਟਰ ਕੀਤੀ ਹੋਈ ਹੈ ਤੇਰੀ? ਕਿੱਥੇ ਪੜ੍ਹੀ ਸੀ ਤੂੰ?
बीसीएम 1 से 10 तक की है और 12वीं 1 से 12 CFC school.
CFC BS ਨਗਰ ਹੈ। ਔਰ BCM ਕਿਹੜਾ?
वो model town Shastri Nagar.
Shastri Nagar model town ਦੇ ਵਿੱਚ ਤੂੰ BCM school ਦੀ ਪੜ੍ਹੀ ਹੋਈ ਹੈ? ਓ ਹੋ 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 ਹੋ, ਬਾ ਲੋਕੋ ਤੁਹਾਡੇ ਸ਼ਰਮ ਕਰੋ ਯਾਰ। ਮਹੱਲੇ ਦੇ ਵਿੱਚ ਕੁੜੀ ਪਈ ਆ ਯਾਰ, ਕੋਈ ਹੈਲਪ ਕਰਨ ਵਾਲਾ ਨਹੀਂ ਆਉਂਦਾ, ਕੋਈ ਕਾਉਂਸਲਰ, ਕੋਈ MC, ਕੋਈ ਹੈਲਪ ਨਹੀਂ ਕਰ ਰਿਹਾ। ਰਿਸ਼ਤੇਦਾਰ ਕੋਈ ਤੁਹਾਡੇ?
रिश्तेदार भी है इलाहाबाद में।
ਇੱਥੇ रहते नहीं हैं, ਇੱਥੇ नहीं रहते, वो यूपी में या बिहार में है।
ਹਾਂਜੀ, ਅੱਛਾ, ਤੁਸੀਂ ਪੰਜਾਬੀ ਬੋਲਦੇ ਹੋ?
इलाहाबाद। नहीं नहीं, हिंदी बोलते हैं।
ऐसे थोड़ी बहुत बोल लेते, ज़्यादा नहीं।
ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ?
नहीं, पंजाब से नहीं,
हाँ,
ਹਾਂ,
यूपी और यूपी से ही बिलोंग करते हैं।
ਇੱਥੇ ਪੰਜਾਬ 'ਚ ਕਿੰਨੇ ਟਾਈਮ ਤੋਂ ਰਹਿੰਦੇ ਹੋ?
मेरे हस्बैंड यहाँ आए थे 83 में सर्विस।
83 'ਚ।
हाँ, मैकेनिकल इंजीनियर थे।
ਇਹ ਬੱਚਿਆਂ ਦਾ ਇੱਥੇ ਜਨਮ ਹੋਇਆ?
नहीं, बच्चों का जन्म दिल्ली में हो चुका था।
हाँ, दिल्ली में।
ਦਿੱਲੀ 'ਚ ਹੋਇਆ ਸੀ। ਉਹ ਕੀ ਕੰਮ ਕਰਦੇ ਤੁਹਾਡੇ ਹਸਬੈਂਡ?
वो मैकेनिकल इंजीनियर थे हीरो मैजेस्टिक में।
ਹੀਰੋ ਮਜੈਸਟਿਕ ਮੇ। ਤੇ ਫਿਰ ਉਹ ਕਦੋਂ ਹੋ ਗਈ ਉਹਨਾਂ ਦੀ ਡੈਥ, ਕਦੋਂ ਹੋਈ
उनके टेररिस्ट केस हो गया था उनका, टेररिस्ट केस हो गया था।
ਹੈ? ਅੱਛਾ, ਟੈਰਰਿਸਟ ਕੇਸ।
हाँ, दिवाली दिवाली से एक दिन पहले सामान लेके आ रहे थे
ਕਿਹੜੇ ਸੰਨ ਦੇ ਵਿੱਚ, ਕੌਣ ਸੇ ਈਅਰ ਮੇਂ?
86 में, 31 अक्टूबर 86।
86 में।
ਅਕਤੂਬਰ ਦੇ ਵਿੱਚ।
हाँ जी।
ਅੱਛਾ, ਕਿੱਥੋਂ ਆ ਰਹੇ ਸੀ ਉਹ?
वो सामान लेके, बच्चों का दिवाली का सामान लेके आ रहे थे बस रास्ते में।
ਅੱਛਾ, 1986 ਦੇ ਵਿੱਚ।
हाँ जी, तो वो स्कूटर छीनने के चक्कर में ऐसे शूट कर दिया था, गोली मार दिया।
ਹੂੰ, ਗੋਲੀ ਮਾਰ ਦਿੱਤੀ। ਅੱਛਾ, ਉਹਨਾਂ ਦਾ ਸਕੂਟਰ ਖੋਹਣ ਦੇ ਚੱਕਰ 'ਚ।
हाँ, स्कूटर खोने के चक्कर में।
ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ
बम।
हाँ, at the spot, on the spot.
ਉੱਥੇ, ਡੈਥ ਹੋ ਗਈ।
हाँ जी, हाँ
ਠੀਕ ਆ। ਤੇ ਇਹ ਦੋ ਬੱਚੇ ਸੀ ਤੁਹਾਡੇ?
हाँ, बस ये दो बच्चे थे उस समय।
ਫਿਰ ਉਹਨਾਂ ਦੀ ਪੈਨਸ਼ਨ ਵਗੈਰਾ ਲੱਗੀ ਤੁਹਾਨੂੰ?
पास कुछ कोई पेंशन वेंशन नहीं लगी है।
ਤੇ ਹੀਰੋ ਮਜੈਸਟਿਕ, ਹੀਰੋ ਕੰਪਨੀ ਵਾਲਿਆਂ ਨੇ ਕੋਈ ਹੈਲਪ ਕੀਤੀ?
उस समय बस हेल्प किया था, मतलब थोड़े दिन के लिए, जब तक कि हमको बीसीएम में टीचिंग जॉब मिल गई थी। उसके बाद गवर्नमेंट ने हमको इलेक्ट्रिसिटी बोर्ड में जॉब दिया
ਤੁਸੀਂ BCM school ਦੇ ਵਿੱਚ ਪੜ੍ਹਾਉਂਦੇ ਸੀਗੇ?
पहले। हाँ जी, थोड़े थोड़े दिन के लिए जॉब दे दिया था बीसीएम।
ਕਿਹੜਾ ਸਬਜੈਕਟ ਪੜ੍ਹਾਉਂਦੇ ਸੀ ਤੁਸੀਂ?
अभी उनको उन्होंने छोटी क्लास दिया था,
प्राइमरी LKG।
ਠੀਕ ਹੈ।
LKG वगैरह तक।
ਤੇ ਉਦੋਂ ਇਹ ਬੱਚੇ ਤਾਂ ਛੋਟੇ ਹੀ ਹੋਣੇ ਆ।
ये UKG में पढ़ रहे थे, ये UKG में पढ़ रहे, छोटे बच्चे थे।
ਹੂੰ,
अभी डैडी के सामने अपने नर्सरी पास किया था सिर्फ,
BCM से।
ਤੇ ਇਹ ਘਰ ਉਦੋਂ ਹੀ ਲਿਆ ਸੀ ਤੁਸੀਂ?
LKG नहीं है। ये घर तो लिए भी हमको अभी 10, 12-13 साल हुआ है।
नहीं, 2003 में लिया, 2003 में लिया था।
ਇਹ ਬਾਅਦ ਵਿੱਚ ਖਰੀਦਿਆ ਤੁਸੀਂ?
हाँ, बाद में खरीदा, क्योंकि ना किराए के मकान में लोग ज़्यादा दिन रहने नहीं देते थे।
खरीदा सेकंड सेलर।
ਹੂੰ,
खाली करो, खाली करो। हम नौकरी करते थे सर्विस में, वो छुट्टी मिलती नहीं थी, तो बहुत बर्डन बहुत पड़ जाता था, बच्चों का बर्डन, सर्विस का बर्डन बहुत ज़्यादा पड़ जाता था, दिमाग जो है एकदम थक जाता था मेरा।
ਤੇ ਇਹ ਡਿਪਰੈਸ਼ਨ ਇੰਨਾ ਜ਼ਿਆਦਾ ਕਿੱਦਾਂ ਆ ਗਿਆ ਫੈਮਿਲੀ ਦੇ ਵਿੱਚ?
डिप्रेशन बस ऐसे, मतलब बच्चे बड़े होते गए और काम बढ़ता गया, दफ्तर में भी काम बढ़ता गया, कोई सपोर्ट नहीं देते थे। एक दिन की छुट्टी लो, अगर काम बढ़ गया छुट्टी लो तो 10 दिन की तनख्वाह काट देते थे वो लोग। मतलब मैं, हाँ जी, मेरे साथ में ये electricity board model town.
ਤੁਹਾਡੀ ਕਿੱਥੇ ਕੰਮ ਕਰਦੇ ਤੁਸੀਂ? Electricity board model town, ਸਰਕਾਰੀ ਜੌਬ ਸੀਗੀ।
हाँ, सरकारी जॉब थी। ये डीसी की तरफ से मिला था, डीसी की तरफ से।
ਕਿੰਨੇ ਸਾਲ ਜੌਬ ਕੀਤੀ?
15-20 साल किया जा।
ਉਹਦੀ ਫਿਰ ਕੋਈ ਪੈਨਸ਼ਨ ਲੱਗੀ ਤੁਹਾਨੂੰ?
अभी नहीं, कोई पेंशन नहीं ली, क्योंकि हमने ना कुछ हालात बिगड़ गए थे ज़्यादा, ताकि फिर हमको बैठ जाना पड़ गया।
ਅੱਛਾ, ਜੌਬ ਛੱਡਤੀ।
जॉब
ਹੁਣ ਤੁਸੀਂ ਵੀ ਨਹੀਂ ਚੱਲ ਪਾਉਂਦੇ?
नहीं, मेरे को कमजोरी ज़्यादा आ गई बहुत ज़्यादा, क्योंकि पैसे वैसे है नहीं, खाने पीने
ਕਮਜ਼ੋਰੀ ਜ਼ਿਆਦਾ ਆ ਗਈ। ਅੱਛਾ,
की सुविधा भी उतनी नहीं रही, इससे इसी वजह से खाना पीना जैसे बैलेंस डाइट होना चाहिए वो सब बिगड़ गया, तो मेरा मतलब स्वास्थ्य बिगड़ गया, चल नहीं पा रहे।
ਉਹ ਵਿਗੜ ਗਿਆ। ਹੁਣ ਕਮਾਈ ਦਾ ਕੀ ਸਾਧਨ ਆ?
कमाई का भी कोई साधन नहीं है मेरे पास। अभी मेरे मतलब रिलेटिव हैं, छोटी बहन है, इस गवर्नमेंट स्कूल में जॉब कर रही थी, तो उसकी भी पेंशन उंशन जो मिल रही उसी से वो थोड़ी हमको हेल्प कर देती है।
ਉਹ ਕਿੱਥੇ ਰਹਿੰਦੇ ਆ?
वो इलाहाबाद रहती है।
वहां से पैसा भेजते हैं?
पैसा नहीं भेजते, वो ऑनलाइन जो राशन पानी सामान होता है ना, थोड़ा बहुत उससे, हाँ, थोड़ा बहुत दे देते।
राशन का सामान दे देते हैं थोड़ा बहुत।
थोड़ा बहुत जो हमने सेविंग किया था, जो हमें को गवर्नमेंट से थोड़ा बहुत मिला था उस समय, तो वो उसको हमने जो सेव करके रखा था, तो हम उससे काम चलाते हैं, थोड़ा वो भेज देती है, और हमारे पास कोई जरिया नहीं है।
ਇਹ ਕਿਹਨੇ ਲਾਇਆ ਹੋਇਆ ਲਿਖ ਕੇ ਸਾਰਾ?
ये वर्सेस हैं, बाइबल वर्सेस हैं, बाइबल या
ਬਾਈਬਲ ਵਰਸ ਤੁਸੀਂ ਲਿਖ ਕੇ ਲਾਇਆ? ਬਹੁਤ ਵਧੀਆ। ਲਿਖਿਆ ਨਾ I am
अरे वो एबल वाज बाइबल में उनके वो पर्सन थे, can and Abel and Adam के जो फर्स्ट टू सन्स थे, first two sons.
Cain Abel, ਹਾਂ, ਐਡਮ ਕੇ ਦੋਸਤ। ਅੱਛਾ, ਤੁਸੀਂ ਉਹੀ ਹੋ।
<laughs> Just like comparing, just motivating myself, क्योंकि सफरिंग सी बहुत है ना, मतलब मुझे भी थोड़ा सा मतलब
ਓਕੇ, ਆਪਣੇ ਆਪ ਨੂੰ ਮੋਟੀਵੇਟ ਕਰਦੇ ਹੋ ਤੁਸੀਂ।
मोटिवेट करना।
ਤੁਸੀਂ ਜਿਵੇਂ ਹੁਣ ਬਾਅਦ ਦੇ ਵਿੱਚ ਕ੍ਰਿਸਚੀਅਨ ਧਰਮ ਅਪਣਾ ਲਿਆ ਹੈ ਨਾ?
तो अब नहीं, असल में ना मेरी तबीयत बहुत ज़्यादा ख़राब हो गई थी ना, दफ्तर वालों ने ऐसा चाय में पता नहीं क्या चीज़ करके दे दिया हमको, मेरा दिमाग बैठ गया एकदम।
2001। और you can have.
ਹੂੰ
कैश लेना होता था, काउंटर की ड्यूटी थी, मेरा दिमाग नहीं चलता था किससे मैंने पैसे वापस लिए, मेरा रोज़ कैश कम पड़ जाता था।
ਹੂੰ
मेरी मेज़ कुर्सी को बांध देते थे वो लोग। फिर मेरे को ना खून की उल्टी उल्टी सी आने लगी थी, ऐसा वो कर दिया था। खाना पीना हमारा दुश्वार कर दिया, खाना पीना नहीं होता था तो कैसे हम परेशान।
ਫਿਰ ਆਪ
फिर मतलब फिर इधर उधर जाते रहे। किसी ने कहा, हमारे दफ्तर में एक क्रिश्चियन लड़का था आशीष नाम का, उसने कहा आप सब जगह घूम आए हैं, अब आइए यहाँ आ जाइए, चर्च में आ जाइए।
चर्च में गई।
तो हम चर्च में गए तो धीरे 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 हमको थोड़ा थोड़ा आराम लगने लगा। फिर उसके बाद फिर हम फिर बच्चों को भी हमने कहा जब हम जहाँ पर हैं वहाँ पर बच्चों को भी होना चाहिए।
तो बच्चे भी फिर चर्च जाने लग गए।
हाँ, फिर बच्चे भी चर्च जाने लगे। नहीं, हम पहले नहीं वो थे, जब हमारी तबीयत कि हम बिल्कुल मतलब मरणासन पर हो गए थे, उठने लायक नहीं थे, बैठने लायक नहीं थे।
चलो। फिर उन्होंने सपोर्ट भी किया आपका?
खाना पीना हमारा बंद कर दिया था। हम दफ्तर से शाम को आए तो जब हमने एक चम्मच चावल खाया तो ऐसा लगा जैसे कांटे हमारे अंदर कांटे चले गए हैं।
ਚਰਚ ਵਾਲਿਆਂ ਨੇ ਸਪੋਰਟ ਵੀ ਕੀਤੀ ਤੁਹਾਡੀ ਕੋਈ?
नहीं, सपोर्ट तो वो नहीं करते हैं।
ਫਿਰ ਤੁਸੀਂ ਕ੍ਰਿਸਚੀਅਨ ਬਣ ਗਏ?
क्रिश्चियन बन गए, कन्वर्टेड क्रिश्चियन हो गए।
ਤੁਸੀਂ ਪੂਰਾ ਕਨਵਰਟ ਹੋ ਗਏ ਫਿਰ?
हाँ, कन्वर्ट हो गए ना था।
ਪਰ ਭੈਣੇ, ਹੁਣ ਮਾਂ ਦੇਖੋ ਕਿ ਕਿੰਨੀ ਬੁਰੀ ਹਾਲਤ ਆ, ਕੋਈ ਹੈਲਪ ਨਹੀਂ ਕਰਦਾ, ਕੋਈ ਆਉਂਦਾ ਨਹੀਂ।
अब नहीं, कोई कराने वाला नहीं है ना।
ਜਿਵੇਂ ਹੁਣ ਇਲੈਕਸ਼ਨਾਂ ਹੋਈਆਂ ਸੀਗੀਆਂ,
पहले लड़कियां कर लेती थी थोड़ी सी, मतलब बेटी मेरी।
जैसे अभी इलेक्शन हुई थी, कोई जो एमसी वगैरह जो यहाँ के आते हैं काउंसलर वगैरह,
हाँ, जैसे आप लोगों को भड़काया ना, वैसे ये बाहर ही बाहर से ये ऐसे ये सबको आउट कर देते बाहर बाहर से।
ऐसे रेपुटेशन खराब कर देते हैं कि नो
हमने वहाँ मोहल्ले में पूछा किसी से भी वो घर कहाँ पे है, तो उन्होंने बोला ये सामने घर है जिसके घर के आगे घास खड़ा है।
कैसे लड़ता है।
तो मैंने पूछा ऐसा क्यों हो गया उनको?
हाँ
उनको इसको देखा नहीं था उन्होंने, जो सामने पैदल आ रहा था। तो उन्होंने बोला जी उनका लड़का बहुत लड़ाका है, वो सबको लड़ता है, किसी को घर पे नहीं जाने देता,
वाईफाई से
हाँ,
तो मदद तो हम करना चाहते हैं, उनका लड़का नहीं करने देता मदद।
खरीद के लगता है उनको।
मतलब तो ये ऐसा करते हैं ना, देखिए ये घास उगाई है, ये पक्की ज़मीन थी, यहाँ से देखिए इस गेट तक पक्की ज़मीन थी।
पत्थर निकाल निकाल
इन लोगों ने मेरी सारी ईंट निकाल निकाल के, मेरे साथ नाजायज़ बहुत करते रहे, ईंट निकाल निकाल के कच्ची ज़मीन करके रख दिया। अब उसमें जब बारिश होती है तो हमारे पास तो इतने पैसे भी है नहीं, तो वो सारा सब
रेपुटेशन खराब की हुई है।
नहीं, जैसे अब ये हालात हैं लड़की के अंदर पड़े हैं, कभी कोई
हाँ गिरा देंगे।
एक्चुअली the issue ये हुआ था कि जब मकान खरीदा था हमने तो बहुत ज़्यादा पहले लोग कहते मकान आप बेच दो बेच दो, बहुत प्रेशराइज किया था काफ़ी।
ਤੁਸੀਂ ਚਾਹੁੰਦੇ ਹੋ ਰਜਨੀਸ਼ ਜੀ ਤੁਹਾਡੀ ਸਿਸਟਰ ਨੂੰ ਮੈਡੀਕਲੀ ਹੈਲਪ ਦੀ ਲੋੜ ਹੈਗੀ ਹੈ ਨਾ?
जी हाँ, थोड़ा बहुत तो उसका जो अभी जख्म है, अपने आप जो भी उसकी हीलिंग इंजरी से बढ़ती जा रही, दवाई उसकी चल रही थी। We are giving him
sugar ਵੀ ਇਹਨੂੰ?
शुगर करके तो हो रही इंजरी से प्रिकॉशनरी मेडिसिन दी थी, पर उसके बाद आराम नहीं आया उसका।
ਤੇ ਰਜਨੀਸ਼,
ट्रायल बेसिस पे था, ट्रायल बेसिस पे जो कम केमिस्ट से स्नैप्स लेके उसके पहला इंजरी हुआ था और उसके बाद पता नहीं, अपने आप ही कह रही थी कट लो, हल्का सा कट लगा, उसके बाद जख्म बढ़ता ही चला गया।
ਇੰਜਰੀ ਕਦ ਨਾ ਹੋਈ ਆ ਉਹ? ਔਰ ਰਜਨੀਸ਼, ਐਡਮਿਟ ਨਹੀਂ ਕਰਾਇਆ ਕਦੇ ਇਹਨੂੰ?
हाँ, से खर्चा बहुत, एक्सपेंसिव, घर का ही हैंड टू माउथ वाला काम है अभी।
ਪੈਸੇ ਹੈ ਨਹੀਂ ਸੀ ਕੋਲੇ।
मैं तो पहले पढ़ा रहा था रिक्स में, एज ए ट्यूटर था वहाँ पे, as a computer faculty में software engineer, software structure software को पढ़ा रहे थे।
ਤੁਸੀਂ ਇੰਜੀਨੀਅਰਿੰਗ ਕਾਹਦੀ ਕੀਤੀ ਆ?
बीटेक सिविल भी है।
ਬੀਟੈਕ ਸਿਵਲ ਦੀ।
वो तो पहले फिर डैम डूम साइड पे थे हम, SCC Gammon के साथ काम किया। और बीच में 4 मंथ्स वहाँ पे थोड़ी सी प्रॉब्लम हो गई थी, बैक हर्ट हो गई थी मेरी, तो साइट मूवमेंट नहीं हो पा रही थी मेरे से, so I diverted my line.
उसके बाद मैंने ट्राई किया कि कोई एज ए इंस्ट्रक्टर की जॉब मिल जाए। So tried about some institute, तो ये मिल गया था रिक्स का। So I served there for a quite month है, 4-5 महीने वहाँ पे काम किया, 5-6 महीने। फिर लॉकडाउन हो गया, उसके बाद वो गेस्ट हाउस बना के चले गए। ये इंडियन ओवरसीज़ बैंक के ऊपर था जो रिक्स कंप्यूटर एजुकेशन कैट सेंटर। ये was a card of mine. की थोड़ी सी इंजरी, नेक की प्रॉब्लम है थोड़ी सी, नेक मूव नहीं होती है।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਵੀਡੀਓ ਭੇਜੀ ਸਾਨੂੰ?
ਹਾਂਜੀ।
ਠੀਕ, ਤੁਸੀਂ ਗੁਆਂਢੀ ਹੋ ਇੱਥੇ?
ਨਹੀਂ, ਆਹ ਗਲੀ ਚ ਇੱਧਰ ਸ਼ਾਪ ਆ ਨਾ ਜਿੱਥੇ i20 ਖੜੀ ਗੱਡੀ, ਉਹ ਆਈ ਮੇਰਾ ਘਰ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ?
ਇਹਨਾਂ ਬਾਰੇ ਜੀ, ਇਹਨਾਂ ਦੇ ਕੋਈ ਨਾ ਜਿਸ ਤਰ੍ਹਾਂ ਕੋਈ ਭਰਾ ਹੋਣੇ ਆ ਜਿਹੜੇ ਚਰਚ ਜਾਂਦੇ ਸੀਗੇ, ਉਹਨਾਂ ਨੇ ਮੈਨੂੰ ਕੀਤਾ ਸੀ ਦੁਕਾਨ 'ਤੇ ਖੜ੍ਹ ਕੇ ਇਨਫੋਰਮ, ਤੁਹਾਡੀ ਗਲੀ 'ਚ ਇੱਦਾਂ ਇੱਦਾਂ ਤੇ ਹੈਗਾ ਕਿ ਤੁਸੀਂ ਕੋਈ ਵੀ ਫੂਡ ਪ੍ਰੋਵਾਈਡ ਕਰ ਸਕੋ ਉਹਨਾਂ ਨੂੰ। ਤੇ ਮੈਂ ਉਹਨਾਂ ਦੇ ਨਾਲ ਹੀ ਆਇਆ ਸੀ ਇਹਨਾਂ ਨਾਲ, ਫਿਰ ਮੈਂ ਦੇਖਿਆ ਤੇ ਤੁਸੀਂ ਟੀਮ ਨਾਲ ਗੱਲ ਹੋਈ ਸੀ ਮੇਰੀ, ਤੇ ਤੁਸੀਂ ਕਿਹਾ ਸੀਗਾ ਕਿ ਵੀਡੀਓ ਵਗੈਰਾ ਬਣਾ ਕੇ ਭੇਜੋ। ਹਾਂਜੀ, ਮੈਂ ਸਕੇ ਉਦੋਂ ਭੇਜੀ ਸੀ।
ਓਕੇ ਓਕੇ, ਜੇ ਤੁਸੀਂ ਆਏ ਫਿਰ ਆਹੀ ਹਾਲਾਤ ਸੀ ਘਰ ਦੇ, ਹਨਾ?
ਹਾਂਜੀ, ਆਹੀ ਹਾਲਾਤ।
ਫਿਰ ਇਹਨੇ ਤੁਹਾਨੂੰ ਰੋਕਿਆ ਤਾਂ ਨਹੀਂ ਵੀਰੇ ਨੇ ਅੰਦਰ ਵੜਨ ਤੋਂ?
ਨਹੀਂ ਜੀ।
ਜਿਵੇਂ ਮਹੱਲੇ ਵਾਲੇ ਕਹਿੰਦੇ ਵੀ ਇਹ ਵੜਨ ਨਹੀਂ ਦਿੰਦਾ ਅੰਦਰ ਕਿਸੇ ਨੂੰ, ਨੇੜੇ ਨਹੀਂ ਲੱਗਣ ਦਿੰਦਾ, ਤੁਹਾਨੂੰ ਤਾਂ ਨਹੀਂ ਰੋਕਿਆ ਨੇ?
ਨਹੀਂ, ਮੈਨੂੰ ਤਾਂ ਨਹੀਂ ਰੋਕਿਆ।
ਘਰੇ ਸੀਗਾ ਉਦੋਂ?
ਹਾਂਜੀ, ਘਰੇ ਹੀ ਸੀਗੇ।
ਤੇ ਭੈਣੇ, ਜਿਵੇਂ ਤੁਸੀਂ ਨੇਬਰ ਹੋ, ਕਿੰਨੇ ਕੁ ਸਾਲਾਂ ਤੋਂ ਇਸ ਘਰ ਦੀ?
ਬਹੁਤ ਸਾਲਾਂ ਦੇ ਆ ਜੀ, ਇਸ ਤਾਂ ਮੈਨੂੰ ਲੱਗਦਾ ਸਾਨੂੰ ਇੱਥੇ 30 ਸਾਲ ਹੋ ਗਏ, ਮੈਨੂੰ ਲੱਗਦਾ ਉਸ ਤੋਂ ਬਾਅਦ ਹੀ ਆਏ ਆ, ਸਾਡੇ ਆਉਣ ਤੋਂ ਬਾਅਦ ਇਸ ਤਰ੍ਹਾਂ ਹੀ ਬੰਦ ਰਹਿੰਦੇ ਆ ਇਹ। ਕਦੇ ਇਹਨਾਂ
ਮਹੱਲੇ 'ਚ ਕਿਸੇ ਨਾਲ ਲਿੰਕ ਨਹੀਂ?
ਨਾ ਨਾ, ਕਿਸੇ ਦੇ ਨਹੀਂ। ਇੱਕ ਵਾਰੀ ਅਸੀਂ ਸਾਡਾ ਵੀ ਅਗਾਪੇ ਸਕੂਲ ਪਹਿਲਾਂ ਵਿੱਚ ਬੱਚੇ ਪੜ੍ਹਦੇ ਸੀ, ਉਹ ਥੋੜਾ ਜਿਹਾ ਲਿੰਕ ਸੀਗਾ ਵੀ ਚਲੋ ਪਾਸਟਰ ਵਗੈਰਾ ਇਹ ਕ੍ਰਿਸਚਨ ਬਣ ਗਏ ਸੀ। ਫਿਰ ਇਹ ਥੋੜੇ ਟਾਈਮ ਬਾਅਦ ਫਿਰ ਉਹ ਵੀ ਇਹਨਾਂ ਨੂੰ ਬੁੱਕਾਂ ਬਾਕਾਂ ਉੱਥੋਂ ਆਉਣ ਲਾ, ਥੋੜੇ ਟਾਈਮ ਉਹ ਵੀ ਆਏ, ਫਿਰ ਉਹ ਵੀ ਚਲੇ ਗਏ। ਉਹਨਾਂ ਨੂੰ ਵੀ ਜਾਣੀ ਕਿ ਹੁਣ ਨਹੀਂ ਦੇਖਿਆ ਕਦੇ ਵੀ ਉਹਨਾਂ ਦੇ ਅਸੀਂ ਬਿਲਕੁਲ ਨਹੀਂ।
ਉਹ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਦੇ?
ਨਹੀਂ, ਬਿਲਕੁਲ ਨਹੀਂ। ਅੱਜ ਤੱਕ ਸਾਨੂੰ 30 ਸਾਲ ਹੋ ਗਏ ਇੱਥੇ ਆਏ ਨੂੰ, ਬਿਲਕੁਲ ਨਹੀਂ ਕਦੇ ਵੀ।
ਘਰੋਂ ਨਿਕਲੇ?
ਨਾ, ਬਿਲਕੁਲ ਨਹੀਂ ਰਾਜੇ, ਬਿਲਕੁਲ ਨਹੀਂ ਨਿਕਲੇ। ਰੋਟੀ ਦਾ ਸਾਨੂੰ ਨਹੀਂ ਪਤਾ ਜੀ, ਉਹ ਅੰਦਰ ਹੀ ਰਹਿੰਦੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ ਜੀ, ਚਲੋ ਇਹਨਾਂ
ਅੱਜ ਇੱਕ ਮਰੀ ਹੋਈ ਇਨਸਾਨੀਅਤ ਦਾ ਇੱਕ ਹੋਰ ਜਿਉਂਦਾ ਜਾਗਦਾ ਸਬੂਤ ਦਿਖਾਉਣ ਪਹੁੰਚੇ ਹਾਂ ਅਸੀਂ ਤੁਹਾਨੂੰ। ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਹਾਂ, ਦੁੱਗਰੀ ਫੇਸ 1, ਅਰਬਨ ਵਿਹਾਰ, ਸ਼ੇਰਾ ਪ੍ਰਾਪਰਟੀ ਡੀਲਰ ਵਾਲੀ ਗਲੀ, ਤੇ ਗਲੀ ਦੇ ਅੰਦਰ ਇੱਕ ਇਹ ਬਣਿਆ ਹੋਇਆ ਘਰ, ਗੇਟ ਦੇ ਅੱਗੇ ਉੱਗਿਆ ਹੋਇਆ ਘਾਹ ਆਪਣੇ ਆਪ 'ਚ ਹੀ ਇੱਕ ਗਵਾਹੀ ਭਰਦਾ ਇਸ ਘਰ ਦੇ ਹਾਲਾਤਾਂ ਦੀ। ਪਰ ਇਸ ਘਰ ਦੇ ਵਿੱਚ ਇੱਕ ਇੰਜੀਨੀਅਰ ਪੁੱਤ ਰਹਿੰਦਾ ਤੇ ਇੱਕ ਪੜ੍ਹੀ ਲਿਖੀ ਧੀ ਆ ਤੇ ਇੱਕ ਬਜ਼ੁਰਗ ਮਾਂ ਪਈ ਆ, ਜਿਹੜੀ ਵਿਧਵਾ ਵਾ। ਉਸ ਕਾਲੇ ਦੌਰ ਦੇ ਵਿੱਚ 1986 ਦੇ ਵਿੱਚ, ਜਿਸ ਟਾਈਮ ਇਹ ਅੰਨ੍ਹੀ ਬੋਲੀ ਸਰਕਾਰ ਨੇ ਗਿੱਲੀ ਵੀ ਉਸ ਟਾਈਮ ਮਚਾਈ ਤੇ ਸੁੱਕੀ ਵੀ ਮਚਾਈ ਆ, ਜਿੱਥੇ ਨਜਾਇਜ਼ ਵੀ ਬਹੁਤ ਸਾਰੇ ਮਰੇ ਨੇ ਲੋਕ। ਉਹਨਾਂ ਲੋਕਾਂ ਦੇ ਵਿੱਚ ਇਸ ਪਰਿਵਾਰ ਦੇ ਉੱਤੇ ਵੀ ਬਹੁਤ ਵੱਡਾ ਕਹਿਰ ਟੁੱਟਿਆ। ਅੱਜ ਇਸ ਘਰ ਦੇ ਤੁਸੀਂ ਹਾਲਾਤ ਦੇਖੋਗੇ। ਇਸ ਤੋਂ ਅੱਗੇ ਜਦੋਂ ਆਪਾਂ ਇਸ ਘਰ ਦੇ ਵਿੱਚ ਐਂਟਰ ਹੁੰਨੇ ਆ ਤਾਂ ਇੱਕ ਇਹ ਬਜ਼ੁਰਗ ਔਰਤ ਬੈਠੀ ਆ ਵਿਚਾਰੀ, ਜਿਹੜੀ ਚੱਲ ਨਹੀਂ ਸਕਦੀ। ਵੀਨਾ ਗੁਪਤਾ ਇਹਦਾ ਨਾਮ ਆ। ਅੱਜ ਇਹ ਵੀਨਾ ਮਸੀਹ ਬਣ ਗਈ ਆ। ਅੱਜ ਵੀਨਾ ਗੁਪਤਾ ਦੇ ਘਰ ਦੇ ਤੁਸੀਂ ਹਾਲਾਤ ਦੇਖੋ, ਕਿਚਨ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਇਸ ਘਰ ਦੇ ਵਿੱਚ ਵੀਡੀਓ ਰਾਹੀਂ ਤੁਹਾਨੂੰ ਸਮੈਲ ਨਹੀਂ ਆ ਸਕਦੀ, ਕਿਉਂਕਿ ਹਜੇ ਇੰਨਾ ਤੁਹਾਨੂੰ ਮਹਿਸੂਸ ਨਹੀਂ ਕਰਾ ਸਕਦੇ ਅਸੀਂ ਉਸ ਚੀਜ਼ ਨੂੰ ਜਿਹੜੀ ਨੂੰ ਅਸੀਂ ਮਹਿਸੂਸ ਕਰ ਰਹੇ ਹਾਂ ਇੱਥੇ ਖੜ ਕੇ ਇਸ ਘਰ ਦੇ ਵਿੱਚ। ਇਸ ਘਰ ਦੇ ਵਿੱਚ ਇਸ ਘਰ ਦਾ ਪੁੱਤਰ ਰਜਨੀਸ਼ ਗੁਪਤਾ ਵੀ ਬੈਠਾ, ਰਜਨੀਸ਼ ਮਸੀਹ। ਇਸ ਘਰ ਦੀਆਂ ਕੰਧਾਂ ਦੇ ਉੱਤੇ ਬਾਈਬਲ ਦੇ ਲਿਖ ਲਿਖ ਕੇ ਲਾਏ ਹੋਏ ਉਹ ਸਾਰੇ ਪ੍ਰਵਚਨ ਤੁਸੀਂ ਦੇਖ ਸਕਦੇ ਹੋ। ਪਰ ਇਸ ਘਰ ਦੀ ਇਸ ਧੀ ਨੂੰ ਦੇਖਣਾ ਵੀ ਮੁਸ਼ਕਲ ਆ, ਇਸ ਘਰ ਦੀ ਧੀ ਦੇ ਕੋਲੇ ਖੜਨਾ ਵੀ ਮੁਸ਼ਕਲ ਆ। ਅਸੀਂ ਡਬਲ ਮਾਸਕ ਲਾ ਕੇ ਅੰਦਰ ਆਏ ਆ। ਇਸ ਧੀ ਦਾ ਨਾਂ ਸਵੀਟੀ ਆ, ਛੋਟਾ ਨਾਂ ਸਵੀਟੀ ਆ ਤੇ ਪੂਰਾ ਨਾਂ ਪੁੱਤ ਕੀ ਹੈ? ਵਨੀਤਾ ਗੁਪਤਾ। ਤੇ ਵਨੀਤਾ ਗੁਪਤਾ ਇੱਕ ਹੱਡੀਆਂ ਦਾ ਪਿੰਜਰ ਬਣੀ ਪਈ ਆ, ਲੱਤਾਂ ਸਾਰੀਆਂ ਗਲ ਗਈਆਂ ਜੀ, ਗਲ। ਤੇ ਆ ਤਨ ਦੇ ਉੱਤੇ ਕੱਪੜਾ ਜਿਹੜਾ ਬੰਨਿਆ ਹੋਇਆ ਤੇ ਉਹ ਜਿਹੜੇ ਕੱਪੜੇ ਸਾਰੇ ਸੁੱਕਣੇ ਪਾਏ ਹੋਏ ਆ। ਆ ਸਾਰੀ ਪੈਂਟ ਪਜਾਮੇ, ਇਹਦੀਆਂ ਸਲਵਾਰਾਂ ਭੈਣ ਦੀਆਂ ਸੁੱਕਣੇ ਪਾਈਆਂ ਹੋਈਆਂ ਆ। ਸਾਰੇ ਪਾਸੇ ਇੱਧਰ ਤੁਸੀਂ ਦੇਖੋ, ਟਾਇਲਟ ਨਾਲ ਲਿਬੜੇ ਕੱਪੜੇ ਪਏ ਆ ਤੇ ਆ ਸਕੂਟੀ ਖੜੀ ਆ। ਕਿਸੇ ਟਾਈਮ ਵਨੀਤਾ ਗੁਪਤਾ ਇਹਦੇ ਤੇ ਪੜਨ ਜਾਂਦੀ ਹੋਊਗੀ।
नहीं, मेरा ब्रदर जाता।
ਬ੍ਰਦਰ ਜਾਂਦਾ ਸੀ। ਤੇ ਅੱਜ ਇਸ ਘਰ ਦੇ ਹਾਲਾਤ ਦੇਖ ਕੇ ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ, ਰੋਣਾ ਆਉਂਦਾ ਵੀ ਇਹ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ। ਜਿਹੜੇ ਘਰ ਦੇ ਵਿੱਚ ਇਹ ਧੀ ਪਈ ਆ ਨਾ, ਉਸ ਘਰ ਦੇ ਆਲੇ ਦੁਆਲੇ ਘੁੱਗ ਦੁਨੀਆ ਬਸਦੀ ਆ। ਬਾਹਰ ਬੀਹੀ ਦੇ ਵਿੱਚ ਹੀ 60-70 ਬੰਦੇ ਬੈਠੇ ਆ, ਮੰਜੇ ਡਾਹੀ, ਕੁਰਸੀਆਂ ਡਾਹੀ ਬਾਹਰ। ਤੇ ਇਸ ਘਰ ਦੇ ਅੰਦਰ ਕਦੇ ਕੋਈ ਆਉਂਦਾ ਨਹੀਂ, ਨਾ ਤਾਂ ਇਹਨਾਂ ਦਾ ਕੋਈ ਰਿਸ਼ਤੇਦਾਰ ਹੀ ਆਉਂਦਾ ਵੀ ਬੱਚਿਆਂ ਦੇ ਮਾਮੇ, ਚਾਚੇ, ਤਾਏ, ਮਾਸੀਆਂ, ਭੂਆ।
ਨਾ ਕੋਈ ਕੌਂਸਲਰ, ਨਾ ਕੋਈ ਐਮਐਲਏ, ਨਾ ਕੋਈ ਐਮਪੀ, ਨਾ ਸਾਡੇ ਸਮਾਜ ਦੇ ਉਹ ਠੇਕੇਦਾਰ, ਨਾ ਸਾਡੀਆਂ ਧਾਰਮਿਕ ਸ਼ਖਸੀਅਤਾਂ। ਮਜਬੂਰੀ 'ਚ ਇਹਨਾਂ ਨੇ ਆਪਣਾ ਧਰਮ ਬਦਲ ਲਿਆ। ਚਲੋ, ਧਰਮ ਤਾਂ ਸਾਨੂੰ ਚੰਗਾ ਰਾਹ ਹੀ ਦਿਖਾਉਂਦਾ, ਧਰਮ ਕੋਈ ਵੀ ਮਾੜਾ ਨਹੀਂ, ਚਾਹੇ ਅੱਲਾ, ਚਾਹੇ ਰਾਮ ਆ, ਚਾਹੇ ਵਾਹਿਗੁਰੂ ਜੀ ਆ, ਚਾਹੇ ਭਗਵਾਨ ਆ। ਪਰ ਗੱਲ ਤਾਂ ਉਹਨਾਂ ਦੇ ਪ੍ਰਬੰਧਕਾਂ ਦੀ ਆ। ਜੇ ਇਹ ਚਰਚ ਜਾਣ ਲੱਗ ਗਏ ਸੀਗੇ ਤਾਂ ਉੱਥੋਂ ਦੇ ਪ੍ਰਬੰਧਕਾਂ ਨੂੰ ਦੇਖਣਾ ਚਾਹੀਦਾ ਸੀ ਆ ਕੇ ਵੀ ਸਾਡੇ ਅਨੁਯਾਈ ਕਿਸ ਹਾਲਤ 'ਚ ਰਹਿੰਦੇ ਆ। ਇੱਥੋਂ ਦੇ ਲੋਕਲ ਬਾਡੀ ਦੇ ਜਿਹੜੇ ਕੋਈ ਐਮਐਲਏ ਆ ਜਾਂ ਕੋਈ ਕੌਂਸਲਰ ਨੇ ਜਾਂ ਕੋਈ ਇਸ ਮਹੱਲੇ ਦੇ ਪ੍ਰਧਾਨ ਨੇ, ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਦੇਖਣਾ ਚਾਹੀਦਾ ਸੀ ਆ ਕੇ ਸਾਡੇ ਵੋਟਰ ਕਿਹੜੀ ਹਾਲਤ 'ਚ ਪਏ ਨੇ। ਲੱਗੇ ਹੋਏ ਢੇਰ ਗੰਦਗੀ ਦੀਆਂ ਪਈਆਂ ਹੋਈਆਂ। ਓਹੋ ਹੋ ਹੋ, ਮਤਲਬ ਇੱਕ ਸਾਹਮਣੇ ਆਲ੍ਹਣਾ ਲੱਗਿਆ ਹੋਇਆ ਜਿਹੜਾ ਘਰਾਂ 'ਚ ਸ਼ੋਅ ਨੂੰ ਲਾਇਆ ਹੁੰਦਾ, ਸ਼ੋਅ ਪੀਸ, ਉਹਦੇ ਵਿੱਚ ਚਿੜੀ ਤੇ ਦੋ ਬੱਚੇ ਖਨੀ ਚਿੜੀ ਬੈਠੀ ਆ। ਉਹ ਕਿਸੇ ਟਾਈਮ ਜਦੋਂ ਖਰੀਦ ਕੇ ਲਿਆਂਦਾ ਹੋਊਗਾ, ਜਦੋਂ ਇਸ ਘਰ ਦੇ ਵਿੱਚ ਲਗਾਇਆ ਗਿਆ ਹੋਊਗਾ, ਜਦੋਂ ਇਸ ਸਵੀਟੀ ਨੇ ਇਸ ਘਰ ਨੂੰ ਕਦੇ ਸਜਾਇਆ ਹੋਊਗਾ, ਜਦੋਂ ਕਿਤੇ ਇਸ ਘਰ ਨੂੰ ਕਦੇ ਰੰਗ ਰੋਗਨ ਹੋਇਆ ਹੋਊਗਾ, ਜਦੋਂ ਕਿਤੇ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਹੋਣਗੀਆਂ, ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਉਸ ਚੀਜ਼ ਨੂੰ। ਪਰ ਅੱਜ ਦੁੱਗਰੀ ਲੁਧਿਆਣੇ ਦਾ ਇੱਕ ਪੌਸ਼ ਇਲਾਕਾ ਜਿੱਥੇ ਅਸੀਂ ਅੱਜ ਪਹੁੰਚੇ ਹਾਂ, ਆਹ ਘਰ ਦੇ ਤੁਸੀਂ ਹਾਲਾਤ ਦੇਖੋ ਕੀ ਆ। ਇਸ ਘਰ ਦੀਆਂ ਕੰਧਾਂ ਵੀ ਰੋਂਦੀਆਂ ਵਾ। ਇਸ ਘਰ ਦੇ ਵਿੱਚ ਪਿਆ ਕੂੜਾ ਕਬਾੜਾ, ਕੰਧਾਂ ਤੇ ਲਿਖਿਆ ਹੋਇਆ ਆਹ ਸਭ ਕੁਝ ਆਪਣੇ ਆਪ 'ਚ ਬਿਆਨ ਕਰ ਰਿਹਾ ਵੀ ਇਸ ਘਰ ਦੇ ਹਾਲਾਤ ਕੀ ਨੇ। ਇਸ ਘਰ ਦੇ ਵਿੱਚ ਹਰ ਸਮਾਨ ਗਲਿਆ ਤੇ ਸੜਿਆ ਪਿਆ, ਚੀਕਾਂ ਮਾਰ-ਮਾਰ ਕੇ ਕਹਿ ਰਿਹਾ, ਉਹ ਦੁਨੀਆ ਦੇ ਲੋਕੋ, ਕਿੱਥੇ ਹੋ ਤੁਸੀਂ? ਕਿੱਥੇ ਹੋ ਤੁਸੀਂ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਚੁਣਦੇ ਹਾਂ? ਕਿੱਥੇ ਹੋ ਤੁਸੀਂ ਜਿਨ੍ਹਾਂ ਨੂੰ ਵੱਡੇ ਅਹੁਦੇ, ਇਸ ਲੁਧਿਆਣੇ ਦਾ ਡੀਸੀ, ਇਸ ਲੁਧਿਆਣੇ ਦੇ ਹੋਰ ਅਫਸਰ ਸਾਹਿਬਾਨ ਜਿਹੜੇ ਇੰਨੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ, ਕਦੇ ਝਾਤ ਵੀ ਨਹੀਂ ਮਾਰਦੇ ਇਹਨਾਂ ਹਾਲਾਤਾਂ ਦੇ ਵਿੱਚ ਆ ਕੇ, ਲੋਕਾਂ ਨੂੰ ਦੇਖਦੇ ਵੀ ਨਹੀਂ। ਆ ਸਾਹਮਣੇ ਰਜਨੀਸ਼ ਵਾਸ਼ਰੂਮ ਕਰਦਾ ਆ, ਰਜਨੀਸ਼ ਦਾ ਵਾਸ਼ਰੂਮ ਆ ਸਾਹਮਣੇ ਦੇਖੋ, ਇੱਥੇ ਖੜ ਕੇ ਪਿਸ਼ਾਬ ਕਰਦਾ। ਆਹੀ ਇਹਨਾਂ ਦਾ ਵਾਸ਼ਰੂਮ ਆ, ਆਹ ਇਹਨਾਂ ਦੀ ਟਾਇਲਟ ਆ। ਤੁਸੀਂ ਦੇਖ ਕੇ ਦੰਗ ਰਹਿ ਜਾਓਗੇ ਵੀ ਇਸ ਘਰ ਦੇ ਹਾਲਾਤਾਂ ਨੂੰ। ਓਹੋ ਓ ਮੇਰਾ ਮਾਲਕਾ, ਨਰਕ ਕਿਹਨੂੰ ਕਹਿੰਦੇ ਆ ਇਹ ਜਿਉਂਦੇ ਜੀ ਅਸੀਂ ਬਹੁਤ ਵਾਰ ਦੇਖਦੇ ਆ। ਨਰਕ ਕਿਹਨੂੰ ਕਹਿੰਦੇ ਆ ਇਹ ਇਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਪੁੱਛੋ, ਜਿੱਥੇ ਕੰਧਾਂ ਦੇ ਵਿੱਚ ਏਡੀਆਂ ਏਡੀਆਂ ਦਰਾੜਾਂ ਪੈ ਗਈਆਂ, ਜਿੱਥੇ ਛੱਤਾਂ ਡਿੱਗਣ ਨੂੰ ਮਜਬੂਰ ਹੋਈਆਂ ਖੜੀਆਂ, ਜਿੱਥੇ ਸਿਉਂਖ ਛੱਤਾਂ ਤੱਕਰ ਚੜ੍ਹ ਚੁੱਕੀ ਹੈ ਤਾਂ, ਜਿੱਥੇ ਕਦੇ ਟੀਵੀ ਤੇ ਟੀਵੀ ਦੇ ਉੱਤੇ ਪਿਆ ਹੋਇਆ VCR ਕਦੇ ਚੱਲਿਆ ਹੀ ਨਹੀਂ, ਕਦੇ ਇਸ ਘਰ ਦੇ ਵਿੱਚ ਉਹ ਖੁਸ਼ੀ ਦੇ ਤਰਾਨੇ ਵੱਜੇ ਹੀ ਨਹੀਂ, ਪਤਾ ਨਹੀਂ ਕਿੰਨੇ ਸਾਲਾਂ ਤੋਂ, ਪਤਾ ਨਹੀਂ ਕਿੰਨੇ ਸਾਲਾਂ ਤੋਂ ਆ ਸ਼ੈਲਫਾਂ ਦੇ ਉੱਤੇ ਪਏ ਕਾਗਜ਼ ਵੀ, ਕਿਤਾਬਾਂ ਵੀ, ਕਾਪੀਆਂ ਵੀ ਤਰਸੀਆਂ ਪਈਆਂ ਵਾ ਵੀ ਉਹਨਾਂ ਦੇ ਉੱਪਰੋਂ ਵੀ ਕੋਈ ਜਾਲੇ ਲਾਹੂਗਾ। ਕਿਤੇ ਆ ਮਾਂ ਜਿਹੜੀ ਜੌਬ ਕਰਦੀ ਸੀ, ਡਿਊਟੀ ਕਰਦੀ ਸੀ, ਕੈਸ਼ ਦਾ ਕੰਮ ਕਰਦੀ ਸੀ, ਕੈਸ਼ੀਅਰ ਰਹੀ, ਅੱਜ ਇਕੱਠਾ 500-700 ਰੁਪਈਆ ਦੇਖਣ ਨੂੰ ਵੀ ਤਰਸੀ ਪਈ ਆ। ਕਦੇ ਲੱਖਾਂ ਦਾ ਹਿਸਾਬ ਕਰਨ ਵਾਲੀ ਇੰਜੀਨੀਅਰ ਦੀ ਵਾਈਫ, ਇੰਜੀਨੀਅਰ ਦੀ ਮਾਂ ਅੱਜ ਆਪਣੇ ਇਸ ਘਰ ਨੂੰ, ਕਬਾੜ ਬਣੇ ਹੋਏ ਘਰ ਨੂੰ
ਵਾਹਿਗੁਰੂ।
ਤੱਕਦੀ ਆ ਇੱਥੇ ਬੈਠੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਰਿੰਦਰ ਸਿੰਘ।
ਹੋਰ ਬਾਈ ਜੀ, ਕੀ ਨਾਂ ਆਪਣਾ?
ਹਰਿੰਦਰ ਸਿੰਘ।
ਧੰਨਵਾਦ ਜੀ, ਤੁਸੀਂ ਹਰਿੰਦਰ ਸਿੰਘ ਜੀ ਆਏ ਇੱਥੇ, ਸ਼ੁਕਰੀਆ ਜੀ ਬਹੁਤ ਬਹੁਤ।
ਹਾਂਜੀ ਹਾਂਜੀ, ਰਣਜੀਤ ਕੌਰ ਤੁਹਾਡੀ।
ਤੇ ਇਸ ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਬਹੁਤ ਮਾੜੀ ਹਾਲਤ ਆ ਵੀਰ ਜੀ।
ਕਰੋ ਜੋ ਕਾਰਵਾਈ, ਅਸੀਂ ਸਾਰੇ ਨਾਲ ਹਾਂ ਜੀ ਤੁਹਾਡੇ।
ਹਾਂਜੀ, ਧੰਨਵਾਦ ਤੁਹਾਡੀ ਸਪੋਰਟ ਦਾ ਜੀ, ਬਹੁਤ ਸ਼ੁਕਰੀਆ। ਕੁੜੀ ਦੇਖੋ ਵਿਚਾਰੀ ਕਿਵੇਂ ਪਈ ਹੈ ਜੀ ਇੱਧਰ ਆ ਕੇ।
ਵਾਹਿਗੁਰੂ।
ਆ ਦੇਖੋ ਜੀ, ਇੱਧਰ ਦੇਖੋ ਜੀ ਆ ਕੇ ਵੀਰੇ, ਆ
ਇਹ ਬੱਚੇ ਚੱਲਦੇ ਫਿਰਦੇ ਬੱਚੇ ਸੀ ਜੀ, ਬਹੁਤ ਵਧੀਆ ਪਰਿਵਾਰ ਸੀ, ਚੱਲਦੇ ਫਿਰਦੇ ਬੱਚੇ ਸੀ।
ਗਲ ਗਈ ਜਮੇ ਜੀ।
ਭੈਣ ਜੀ ਬਿਜਲੀ ਦਾ ਕੰਮ, ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਸੀਗੇ।
ਅੱਛਾ, ਜੌਬ ਕਰਦੇ ਸੀ।
ਲੈ ਬਿਜਲੀ ਬੋਰਡ ਦੇ ਵਿੱਚ ਬੀਨਾ ਜੀ ਕੰਮ ਕਰਦੇ ਸੀਗੇ ਬਿਜਲੀ ਦਫ਼ਤਰ 'ਚ। ਇਹ ਕੁੜੀ ਪੜ੍ਹੀ ਲਿਖੀ ਕੁੜੀ ਹੈ। ਇਹ ਜਿਹੜਾ ਇਹਦਾ ਭਰਾ ਹੈ ਨਾ, ਉਹਨੇ ਸਤਿਆਨਾਸ਼ ਕੀਤਾ ਇਸ ਘਰ ਦਾ। ਉਹ ਨਹੀਂ ਇਹਨਾਂ ਨੂੰ ਨਿਕਲਣ ਦਿੰਦਾ ਘਰ ਤੋਂ ਬਾਹਰ।
ਓਹੋ
ਉਹ ਗਾਲਾਂ ਕੱਢਦਾ ਮਹੱਲੇ ਨੂੰ ਵੀ, ਗਾਲਾਂ ਕੱਢਦਾ ਮਹੱਲੇ ਨੂੰ ਵੀ ਇਹ।
ਓਹੋ,
ਤਾਂ ਮਹੱਲੇ ਨੂੰ 10 ਸਾਲ 20 ਸਾਲ ਹੋ ਗਏ ਜੀ, ਦੇਖੇ ਤੱਕ ਨਹੀਂ ਅਸੀਂ।
ਹੈ। ਮੈਂ ਮਹੱਲੇ ਦੇ ਵਿੱਚ ਹੀ ਰਹਿੰਦੀ ਹਾਂ। ਮੈਂ ਰਣਜੀਤ ਕੌਰ ਭੋਲੀ ਮੇਰਾ ਨਾਂ ਹੈ, ਭੁੱਲੂ ਭਾਜੀ ਮੇਰੇ ਨਾਲ ਹੀ ਨੇ। ਅਸੀਂ ਸਾਰੇ ਇੱਕ ਜਗ੍ਹਾ ਹੀ ਕੰਮ ਕਰਦੇ ਹਾਂ। ਅਸੀਂ ਆਪ ਖੁਦ ਇੰਨੇ ਵਧੀਆ ਕੰਮ ਕਰਦੇ ਹਾਂ।
ਇਸੇ ਗਲੀ 'ਚ ਰਹਿੰਦੇ ਹੋ?
ਹੈ ਆ ਨਾਲ ਹੀ ਹੈ ਜੀ ਪੂਰੇ ਘਰ ਸਾਡਾ। ਇਹ ਗਾਲਾਂ ਕੱਢਦਾ ਜੀ ਸਾਰਿਆਂ ਨੂੰ।
ਓਹੋ।
ਪਹਿਲਾਂ ਇਹਨੂੰ ਭਰਤੀ ਕਰਾਓ ਕਿਤੇ।
ਪਰ ਤੁਸੀਂ ਆ ਕੇ ਦੇਖਿਓ।
ਮੈਨੂੰ ਪਤਾ ਹੈ ਜੀ।
ਇਹਦਾ ਕੀ ਕਸੂਰ ਆ ਵਿਚਾਰੀ ਦਾ?
ਹੈ ਇਹ ਐਡਾ ਤੁਰਦਾ ਫਿਰਦਾ ਬੱਚਾ ਹੈ, ਇਹ ਮੁੰਡਾ ਨੌਜਵਾਨ ਆ, ਤੁਰਦਾ ਫਿਰਦਾ ਆ, ਕੋਈ ਕੰਮਕਾਰ ਕਰੇ।
ਉਹ ਵੀ ਮੈਂਟਲੀ ਸਿੱਕ ਹੋਇਆ ਫਿਰਦਾ ਜੀ।
ਇਹਨਾਂ ਦੀਆਂ।
ਉਹ ਵੀ ਮੈਂਟਲੀ ਸਿੱਕ ਹੋਇਆ ਪਿਆ ਜੀ ਉਹ ਵੀ। ਆ ਦੇਖੋ, ਲੱਤਾਂ ਸਾਰੀਆਂ ਗਲ।